ਸਾਡਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸਾਡਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਆਵਾਜ਼ ਦਿਓ! ਆਵਾਜ਼ ਦਿਓ! ਪੰਜਾਬ ਸਰਕਾਰ ਮੁਰਦਾਬਾਦ! ਸਾਡਾ ਏਕਾ ਜਿੰਦਾਬਾਦ! ਟਰਾਂਸਪੋਰਟ ਮੰਤਰੀ ਮੁਰਦਾਬਾਦ! ਲਾਰੇ ਲੱਪੇ ਲਾਉਣ ਵਾਲੀ ਸਰਕਾਰ ਮੁਰਦਾਬਾਦ! ਝੰਡੇ ਅਮਲੀ ਦੀ ਸਰਕਾਰ ਮੁਰਦਾਬਾਦ! ਮਾਨ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਪੰਜਾਬ ਸਰਕਾਰ ਮੁਰਦਾਬਾਦ! ਸਾਡਾ ਏਕਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਪਨਬੱਸ PRTC ਦਾ ਏਕਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਸੋ ਸਾਥੀਆਂ ਨੂੰ ਬੇਨਤੀ ਹੈ ਵੀ ਪੰਡਾਲ ਦੇ ਵਿੱਚ ਆਪਣੀ ਹਾਜ਼ਰੀ ਲਵਾਓ ਸਾਥੀਓ।
ਬਠਿੰਡਾ ਡਿਪੂ ਸਾਡੇ ਕੋਲ ਪਹੁੰਚ ਚੁੱਕਿਆ। ਘੱਟ ਤੋਂ ਘੱਟ 400 ਸਾਥੀ ਸਾਡਾ ਬਠਿੰਡੇ ਤੋਂ ਪੁੱਜਿਆ। ਮੈਂ ਬਠਿੰਡੇ ਤੋਂ ਉਹਨਾਂ ਦਾ ਮੋਹਾਲੀ ਪਹੁੰਚਣ ਤੋਂ ਸਭ ਤੋਂ ਜ਼ਿਆਦਾ ਤਹਿ ਦਿਲੋਂ ਧੰਨਵਾਦ ਕਰਦਾ। ਪੰਜਾਬ ਸਰਕਾਰ ਹਾਏ ਹਾਏ! ਦੱਬ ਕੇ ਪਿੱਟੋ, ਹਾਏ ਹਾਏ! ਡੀਐਸਟੀ ਪੰਜਾਬ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਸਾਥੀਓ, ਇਹੀ ਜਿਹੜੀ ਵਰਕਰਾਂ ਦੀ ਗਿਣਤੀ ਆ, ਹਜੇ ਦੇਖੋ ਆਈ ਜਾਂਦੇ ਆ ਤੇ ਪੰਡਾਲ ਸਾਡਾ ਭਰ ਗਿਆ। ਸੋ ਇਹ ਜਿਹੜਾ ਵਹਿਮ ਆ ਸਰਕਾਰ ਦਾ, ਸਾਡੇ ਇੱਥੇ ਹੀ ਬੈਠੇ ਨਿਕਲ ਜਾਣਾ, ਪਰ ਜੇਕਰ ਫਿਰ ਵੀ ਸਰਕਾਰ ਸਾਡੀ ਸੁਣਵਾਈ ਨਹੀਂ ਕਰਦੀ ਤਾਂ ਇੱਥੋਂ ਕੂਚ ਕਰਾਂਗੇ ਸੀਐਮ ਦੀ ਕੋਠੀ ਵੱਲ ਤੇ ਉਹਨਾਂ ਦਾ ਵਹਿਮ ਜਿਹੜਾ ਮਨ ਦੇ ਵਿੱਚ ਹੈ, ਉਹ ਕੱਢ ਕੇ ਮੁੜਾਂਗੇ ਤੇ ਆਪਣੇ ਹੱਕ ਲੈ ਕੇ ਮੁੜਾਂਗੇ। ਸੋ ਸਾਥੀਓ, ਪਿਛਲੀਆਂ ਸਰਕਾਰਾਂ ਦਾ ਭੰਡੀ ਪ੍ਰਚਾਰ ਕਰਕੇ ਆਪਾਂ ਇਹ ਸਰਕਾਰ ਨੂੰ ਜਿਤਾਇਆ ਸੀ, ਕਿਉਂਕਿ ਪਿਛਲੀਆਂ ਸਰਕਾਰਾਂ ਦਾ ਆਪਾਂ ਭੰਡੀ ਪ੍ਰਚਾਰ ਕੀਤਾ ਤਾਂ ਇਹਨਾਂ ਦੇ ਹੱਕ ਦੇ ਵਿੱਚ ਕਿਤੇ ਨਾ ਕਿਤੇ ਆਵਾਜ਼ ਜਾਂਦੀ ਸੀ, ਪਰ ਇਹਨਾਂ ਦੇ ਮਨ ਦੇ ਵਿੱਚ ਇਹ ਵਹਿਮ ਹੈ ਵੀ ਅਸੀਂ ਸਾਡੀ ਲੀਡਰਸ਼ਿਪ ਕਰਕੇ ਜਾਂ ਸਾਡੀਆਂ ਨੀਤੀਆਂ ਕਰਕੇ ਸਰਕਾਰ ਬਣਾਈ ਹੈ। ਪਰ ਦੇਖੋ, ਜੇ ਅਸੀਂ ਜਿਤਾਉਣਾ ਜਾਣਦੇ ਆ ਤਾਂ ਅਸੀਂ ਕੁਰਸੀ ਤੋਂ ਲਾਹੁਣਾ ਵੀ ਜਾਣਦੇ ਆ, ਤੇ ਇਹ ਚੀਜ਼ ਦਾ ਸਬੂਤ ਅਸੀਂ ਇਹਨਾਂ ਨੂੰ ਅੱਜ ਕਰਕੇ ਵਿਖਾਵਾਂਗੇ। ਤੇ ਇਹ ਜਿਹੜੀਆਂ ਇਹਨਾਂ ਦੀਆਂ ਨੀਤੀਆਂ ਪਾਲਿਸੀਆਂ ਦੀਆਂ ਗੱਲਾਂ ਕਰਦੇ ਆ, ਕਦੇ ਪੇਪਰ ਲੈਣ ਦਾ ਬਹਾਨਾ ਬਣਾਉਂਦੇ ਆ, ਕਦੇ ਕੋਈ ਗੱਲਾਂ ਸਾਡੇ ਲੀਡਰਾਂ ਨੂੰ ਕਹਿੰਦੇ ਆ ਵੀ ਅਸੀਂ ਵਰਕਰਾਂ ਦੇ ਵਿੱਚ ਜਾ ਕੇ ਇਹ ਗੱਲਾਂ ਕਰਾਂਗੇ। ਪਰ ਸਾਥੀਓ, ਸਾਡਾ ਇੱਕ ਇੱਕ ਵਰਕਰ ਸਾਡੇ ਸੂਬਾ ਪ੍ਰਧਾਨ ਸਰਦਾਰ ਰੇਸ਼ਮ ਸਿੰਘ ਜੀ ਗਿੱਲ ਦੀ ਅਗਵਾਈ ਹੇਠ ਅੱਜ ਇੱਥੇ ਬੈਠਾ ਤੇ ਉਹਨਾਂ ਦੇ ਇੱਕ ਇਸ਼ਾਰੇ ਤੇ ਅਸੀਂ ਇੱਕ ਇੱਕ ਬੱਸ ਪੰਜਾਬ ਦੀ ਬੰਦ ਕਰਕੇ ਅੱਜ ਇੱਥੇ ਮੋਹਾਲੀ ਵਿਖੇ ਆਏ ਆ। ਤੇ ਇਹ ਜਿਹੜਾ ਧਰਨਾ ਜਿੱਥੋਂ ਤੱਕ ਸਾਡੀ ਸੂਬਾ ਕਮੇਟੀ ਦੀ ਕਾਲ ਹੋਊਗੀ, ਅਸੀਂ ਲੈ ਕੇ ਜਾਵਾਂਗੇ ਤੇ ਆਪਣੇ ਹੱਕ ਲੈ ਕੇ ਮੁੜਾਂਗੇ। ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਸਾਡਾ ਏਕਾ ਜਿੰਦਾਬਾਦ! ਸੋ ਧੰਨਵਾਦ ਸਾਥੀਆਂ ਦਾ, ਜਿਹੜੇ ਸਾਥੀ ਪਹੁੰਚੇ ਨੇ ਤੇ ਜਿਹੜੇ ਹਜੇ ਪਹੁੰਚ ਰਹੇ ਨੇ। ਸੋ ਸਾਥੀਆਂ ਨੂੰ ਬੇਨਤੀ ਕਰਦੇ ਆ ਵੀ ਪੰਡਾਲ ਦੇ ਵਿੱਚ ਇੱਕ ਅਨੁਸ਼ਾਸਨ ਦੇ ਵਿੱਚ ਰਹਿ ਕੇ ਆਪਾਂ ਧਰਨਾ ਚਲਾਉਣਾ ਹੈ ਤੇ ਜਿਹੜਾ ਸਹੀ ਮੈਸੇਜ ਆਪਣਾ ਜਨਤਾ ਤੱਕ ਤੇ ਪੰਜਾਬ ਸਰਕਾਰ ਤੱਕ ਜਾਵੇ ਤੇ ਉਹਨਾਂ ਦੇ ਮਨ ਦੇ ਵਿੱਚ ਜਿਹੜਾ ਵਹਿਮ ਅੱਜ ਕੱਢ ਕੇ ਮੁੜਨਾ ਹੈ। ਸਾਥੀਓ, ਅੱਜ ਜਿੱਦਾਂ ਬੈਠੇ ਆ, ਜੋ ਸੂਬਾ ਕਮੇਟੀ ਦੀ ਕਾਲ ਹੋਊਗੀ, ਅਨੁਸ਼ਾਸਨ ਦੇ ਵਿੱਚ ਆਪਾਂ ਗਾਂਹ ਵੱਲ ਨੂੰ ਕੂਚ ਕਰਾਂਗੇ। ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਸੂਬਾ ਗੁਰਜੀਤ ਸਿੰਘ ਦਾ ਜੀ। ਦੇਖੋ ਸਾਥੀਓ, ਆਪਾਂ ਅੱਗੇ ਵੀ ਕਈ ਰਿਕਾਰਡ ਤੋੜੇ ਨੇ ਤੇ ਆ ਵੀ ਤੋੜਨੇ ਆ। ਇਹ ਪਤਾ ਲੱਗ ਜੇ ਵੀ ਇਸ ਤੋਂ ਵੱਡੀ ਸਟਰੈਂਥ ਕਿਤੇ ਨਹੀਂ, ਇਸ ਤੋਂ ਵੱਡੇ ਠੇਕੇ ਦੇ ਮੁਲਾਜ਼ਮ ਕਿਤੇ ਨਹੀਂ ਹੈਗੇ। ਸੋ ਇਹ ਵੀ ਰਿਕਾਰਡ ਅੱਜ ਟੁੱਟੇਗਾ। ਪਹਿਲਾ ਰਿਕਾਰਡ, ਆਪਣੇ ਰਿਕਾਰਡ ਅਸੀਂ ਆਪੇ ਹੀ ਤੋੜ ਰਹੇ ਆ, ਕੋਈ ਸਾਡੇ ਰਿਕਾਰਡ ਤੋੜ ਨਹੀਂ ਸਕਦਾ। ਇਹ ਸਰਕਾਰਾਂ ਨੂੰ ਪਤਾ ਹੋਣਾ ਚਾਹੀਦਾ ਹੈ। ਸੋ ਸਾਥੀ ਵੀਰੋ, ਮੈਂ ਬੇਨਤੀ ਕਰੂੰਗਾ ਸਾਬਕਾ ਸੂਬਾ ਆਗੂ ਸਰਦਾਰ ਦਲਜੀਤ ਸਿੰਘ ਜੀ ਤੇ ਉਸ ਤੋਂ ਬਾਅਦ ਸੂਬਾ ਆਗੂ ਸਰਦਾਰ ਜਲੌਰ ਸਿੰਘ ਜੀ ਤੇ ਉਸ ਤੋਂ ਬਾਅਦ ਜੁਆਇੰਟ ਆਗੂ ਸੂਬਾ ਪੰਜਾਬ ਜਗਤਾਰ ਸਿੰਘ ਜੀ। ਸੋ ਬੇਨਤੀ ਕਰੂੰਗਾ ਸਾਬਕਾ ਸੂਬਾ ਆਗੂ ਸਰਦਾਰ ਦਲਜੀਤ ਸਿੰਘ ਜੀ, ਜਲੰਧਰ।
ਅੱਜ ਦੇ ਮੁਜ਼ਾਹਰੇ 'ਚ ਪੰਨ ਵਾਸਤੇ PRTC ਦੇ ਜੁਝਾਰੂ ਸਾਥੀਓ, ਆਓ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੌਰੀ, ਜੁਆਇੰਟ ਸਕੱਤਰ ਜੀ, ਜੁਆਇੰਟ ਸਕੱਤਰ ਸਰਦਾਰ ਦਲਜੀਤ ਸਿੰਘ ਜੀ, ਜਲੰਧਰ 1।
ਸਰਕਾਰਾਂ ਬਹੁਤ ਕੁਝ ਲਾਰੇ ਲੱਪੇ ਲਾਉਂਦੀਆਂ, ਸ਼ੁਰੂ ਤੋਂ ਲਾਉਂਦੀਆਂ ਆਈਆਂ ਨੇ। ਹਰ ਵਾਰ ਮੁਲਾਜ਼ਮ ਨਾਲ, ਕਿਸਾਨ ਨਾਲ, ਹਰ ਇੱਕ ਨਾਲ ਧੋਖਾ ਕੀਤਾ ਜਾਂਦਾ। ਸੋ ਦੇਖੋ, ਉਸ ਦੀ ਮੀਟਿੰਗ ਦੇ ਵਿੱਚ ਇੱਕ ਵੀ ਗੱਲ ਉਹਨਾਂ ਸਿਰੇ ਨਹੀਂ ਲਾਈ। ਸੋ 15 ਦਿਨ ਦਾ ਜਿਹੜਾ ਟਾਈਮ ਦਿੱਤਾ ਸੀ, ਉਹਨਾਂ ਨੇ ਸ਼ਾਇਦ ਹਲਵਾਈਆਂ ਨੂੰ ਲੱਡੂਆਂ ਦੇ ਆਰਡਰ ਦੇ ਦਿੱਤੇ ਹੋਣੇ ਕਿ 15 ਦਿਨਾਂ 'ਚ ਅਸੀਂ ਪੱਕੇ ਹੋਣ ਜਾ ਰਹੇ ਹਾਂ। ਪਰ ਆਪਾਂ ਪੱਕੇ ਇਸ ਤਰੀਕੇ ਨਾਲ ਹੀ ਹੋਣਾ, ਝੰਡੇ 'ਚ ਡੰਡਾ ਪਾ ਕੇ ਹੀ ਹੋਣਾ। 2500, 3000 ਸੈਲਰੀ ਲੈਂਦੇ ਸੀ ਜਦੋਂ ਆਪਾਂ ਭਰਤੀ ਹੋਏ ਹਾਂ। ਇਹ ਸੰਘਰਸ਼ਾਂ ਪ੍ਰਤੀ, ਸੂਬਾ ਕਮੇਟੀ ਦੀ ਸੋਚ ਪ੍ਰਤੀ ਅੱਜ ਅਸੀਂ 30 ਤੋਂ 35,000 ਰੁਪਇਆ ਲੈ ਰਹੇ ਹਾਂ। ਪਰ ਇੱਕ ਵਿਹਲਾ ਰੋਡਵੇਜ਼ ਦਾ ਡਰਾਈਵਰ ਜਿਹੜਾ ਡਿਊਟੀ ਵੀ ਨਹੀਂ ਕਰਦਾ, ਉਹ ਦਫ਼ਤਰ ਦੇ ਵਿੱਚ ਡਿਊਟੀ ਕਰਦਾ ਤੇ ਉਹ 70, 75,000, 80,000 ਰੁਪਏ ਤਨਖਾਹ ਲੈ ਰਿਹਾ।
ਸੋ ਜਿਹੜੇ ਧੁੰਦਾਂ ਦੇ ਵਿੱਚ ਸਵੇਰੇ ਤੜਕੇ 3 ਵਜੇ ਤੋਂ ਰਾਤ 24-24 ਘੰਟੇ ਗੱਡੀਆਂ ਚਲਾਉਂਦੇ ਨੇ, ਉਹਨਾਂ ਦੇ ਪੱਲੇ ਕੀ ਪੈਂਦਾ ਤਨਖਾਹ? ਸੋ ਆਪਾਂ ਇਸੇ ਤਰ੍ਹਾਂ ਹੀ ਇੱਕ ਦੂਜੀ ਬੇਨਤੀ ਹੈ ਕਿ ਆਪਾਂ ਜਾਬਤੇ ਦੇ ਵਿੱਚ ਰਹਿਣਾ। ਸੰਘਰਸ਼ ਅੱਗੇ ਵੀ ਅਸੀਂ ਕੀਤਾ ਸੀ, ਉਦੋਂ ਪਨਬੱਸ ਇਕੱਲੀ ਲੜੀ ਸੀ, ਬਾਦਲ ਦੀ ਕੋਠੀ ਘੇਰਨ ਗਏ ਸੀ। ਸੋ ਉੱਥੇ ਪੰਜਾਬ ਪੁਲਿਸ ਦਾ ਬੈਰੀਕੇਡ ਤੋੜਿਆ, ਮੁੜ ਕੇ chandigarh ਪੁਲਿਸ ਦਾ ਵੀ ਬੈਰੀਕੇਡ ਤੋੜਿਆ। ਸੋ ਜਾਬਤੇ ਦੇ ਵਿੱਚ ਰਹਿਣਾ, ਕਿਸੇ ਵੀ ਸਾਥੀ ਨੇ ਜਿਹੜਾ ਇਹੋ ਜਿਹਾ ਹੱਲਾ ਗੁੱਲਾ ਨਹੀਂ ਕਰਨਾ। ਜੋ ਸੂਬਾ ਕਮੇਟੀ ਦਾ ਹੁਕਮ ਹੋਊਗਾ, ਆਪਾਂ ਉਹਦੇ ਤੇ ਪਹਿਰਾ ਦੇਣਾ। ਉਸੇ ਤਰ੍ਹਾਂ ਹੀ ਆਪਾਂ ਇੱਕ ਡਿਸਪਲਿਨ ਦੇ ਵਿੱਚ ਜਾਣਾ, ਜਿਹਦੇ ਵੀ ਘਰ ਆਪਾਂ ਜਾਣਾ, ਔਰ ਜਿੱਥੇ ਪ੍ਰਸ਼ਾਸਨ ਸਾਨੂੰ ਗੱਲਬਾਤ ਕਰਨ ਲਈ ਕਹੂਗਾ, ਆਪਾਂ ਜਾਬਤੇ ਦੇ ਵਿੱਚ ਰਹਿ ਕੇ ਸਾਡੀ ਸੂਬਾ ਕਮੇਟੀ ਜਿਹੜੀ ਉਹ ਗੱਲਬਾਤ ਕਰੇਗੀ। ਸੋ ਸੰਘਰਸ਼ਾਂ ਦੇ ਨਾਲ ਹੀ ਜਿਹੜੀਆਂ ਜੰਗਾਂ ਜਿੱਤੀਆਂ ਜਾਂਦੀਆਂ ਤੇ ਸੰਘਰਸ਼ਾਂ ਦੇ ਨਾਲ ਹੀ ਆਪਾਂ ਗਾਂਹ ਵੱਡੇ ਹੋਣਾ, ਪੱਕੇ ਹੋਣਾ ਮਹਿਕਮਿਆਂ ਦੇ ਵਿੱਚ। ਸੋ ਤਗੜੇ ਹੋ ਗਏ ਆਪਾਂ। ਕਿਸੇ ਵੀ ਸਾਥੀ ਨੇ ਕਿਸੇ ਦੇ ਪਿੱਛੇ ਲੱਗ ਕੇ, ਤਾਂ ਰਾਤ ਇੱਕ ਸਾਥੀ ਹੋਰ ਛੱਡੀ ਜਾਂਦਾ ਸੀ ਸ਼ੋਸ਼ੇ, ਤੇ ਉਧਰੋਂ ਗੁਰੂ ਗੋਬਿੰਦ ਸਿੰਘ ਦਾ ਪ੍ਰਕਾਸ਼ ਪੁਰਬ ਆ, ਇਹਨਾਂ ਹੜਤਾਲ ਰੱਖ ਦਿੱਤੀ। ਸੋ ਪ੍ਰਕਾਸ਼ ਪੁਰਬ ਹਰ ਸਾਲ ਆਉਂਦਾ, ਸੋ ਸਾਡੀ ਹੜਤਾਲ ਦੇ ਨਾਲ ਕੋਈ ਫਰਕ ਨਹੀਂ, ਜਿਹਨੇ ਗੁਰੂ ਘਰ ਜਾਣਾ ਉਹਨੇ ਚਲੇ ਹੀ ਜਾਣਾ ਹੁੰਦਾ। ਸੋ ਅਸੀਂ ਕਿਉਂ ਰੋ ਰਹੇ ਹਾਂ ਕਿ ਜਦੋਂ ਸਾਨੂੰ ਸਰਕਾਰਾਂ ਸਾਨੂੰ ਕੁਝ ਦਿੰਦੀਆਂ ਨਹੀਂ ਹੈ, ਤਾਂ ਕਰਕੇ ਹੜਤਾਲ ਰੱਖਣੀ ਪੈਂਦੀ ਹੈ। ਸਾਨੂੰ ਵੀ ਬਹੁਤ ਵੱਡਾ ਨੁਕਸਾਨ ਹੈ ਹੜਤਾਲ ਦੇ ਨਾਲ। ਸਾਡੀਆਂ ਗੱਡੀਆਂ ਖੜੀਆਂ ਨੇ, ਸਾਡਾ ਜਿਹੜਾ ਖਜ਼ਾਨੇ ਦੇ ਵਿੱਚ ਵਾਧਾ ਹੋਣਾ ਸੀ ਪਨਬੱਸ PRTC ਦਾ, ਉਹ ਸਾਡਾ ਨੁਕਸਾਨ ਹੋ ਰਿਹਾ। ਪਰ ਕਰੀਏ ਕੀ, ਜਦੋਂ ਸਰਕਾਰਾਂ ਮੰਨਦੀਆਂ ਨਹੀਂ, ਅਫਸਰਸ਼ਾਹੀ ਮੰਨਦੀ ਨਹੀਂ ਆ। ਸੀਐਮ ਦੀ ਕਹੀ ਹੋਈ ਗੱਲ ਜਿਹੜੀ ਉਹਨਾਂ ਨੇ ਉਹ ਅਜੇ ਤੱਕ ਲਾਗੂ ਨਹੀਂ ਕੀਤੀ। ਸਾਡੀ ਜਿਹੜੀ ਸਬ ਕਮੇਟੀ ਦੇ ਵਿੱਚ ਦੋ ਮੈਂਬਰ ਪਾਏ ਸੀ, ਉਹਨਾਂ ਦੀ ਉਹ ਪਾਲਿਸੀ ਜਿਹੜੀ ਉਹ ਲਾਗੂ ਨਹੀਂ ਕੀਤੀ। ਫਿਰ ਦੇਖੋ, ਪਹਿਲੇ ਆਪਣੇ ਡਾਇਰੈਕਟਰ ਤੇ ਸੈਕਟਰੀ ਤੇ ਵਧੀਆ ਨਾਈਸ ਬੰਦੇ ਆਏ ਸੀ, ਜਿਨ੍ਹਾਂ ਨੇ ਪਾਲਿਸੀ ਬਣਾ ਕੇ ਦਿੱਤੀ ਸੀ। ਉਹ ਬਹੁਤ ਵਧੀਆ ਆਪਣੇ ਪੱਖ ਦੀ ਪਾਲਿਸੀ ਸੀ। ਜਦੋਂ ਪਤਾ ਲੱਗਾ ਸਾਡੇ ਦੱਤੇ ਹੋਣਾਂ ਨੂੰ ਕਿ ਉਹ ਜਿਹੜੇ ਆਗੇ ਅਫਸਰ ਮੇਨ ਜਿਹੜੇ ਇਮਾਨਦਾਰ ਸੀ, ਜਿਨ੍ਹਾਂ ਨੇ ਪਨਬੱਸ ਦੇ ਹੱਕ ਦੀ ਗੱਲ ਕੀਤੀ ਹੈ, ਉਹ ਰਿਟਾਇਰ ਹੋ ਗਏ, ਤਾਂ ਉਹਨਾਂ ਉਸੇ ਟਾਈਮ ਹੀ ਉਹ ਜਿਹੜੀ ਪਾਲਿਸੀ ਸੀ ਉਹ ਡਸਟਬਿਨ ਕਰ ਦਿੱਤੀ। ਨਵੀਂ ਪਾਲਿਸੀ ਜਿਹੜੀ ਲੈ ਕੇ ਫੇਰ ਆ ਗਏ। ਪਨਬੱਸ ਦਾ ਕੰਮ 10 ਸਾਲ ਦੀ ਇਹਨਾਂ ਪਾਲਿਸੀ ਬਣਾਈ ਹੈ ਤੇ ਡਰਾਈਵਰਾਂ ਨੂੰ ਅਗਲੇ 6 ਮਹੀਨੇ ਜਿਹੜੇ ਉਹ 5 ਸਾਲ ਪੂਰੇ 10 ਸਾਲ ਪੂਰੇ ਹੋ ਜਾਣੇ।